ਜਿਸ ਤਰ੍ਹਾਂ Normal ਡਿਲੀਵਰੀ ਹੁੰਦਾ ਹੈ, ਨੈਚੁਰਲ ਬਰਥ ਹੁੰਦਾ ਹੈ, ਉਹੀ ਚੀਜ਼ ਹੈਗੀ, ਬਸ ਥੋੜ੍ਹਾ ਪੇਸ਼ੈਂਟ ਨੂੰ ਪੇਨ ਰਿਲੀਫ ਕਰਦੇ ਆ। ਇੱਕ ਇੰਜੈਕਸ਼ਨ ਲੱਗਦਾ ਹੈ, ਇੱਕ ਡਰਿਪ ਵਿੱਚ ਐਨਸਥੈਟਿਕਸ ਲਾਉਂਦੇ ਆ, ਜਿਸ 'ਚ ਜਿਹੜੀ ਪੇਨ ਹੈਗੀ ਡਿਲੀਵਰੀ ਦੀ ਅੱਸੀ ਪ ਅੱਸੀ ਤੋਂ ਨੱਬੇ ਪ੍ਰਤੀਸ਼ਤ ਘੱਟ ਜਾਂਦੀ ਹੈ। ਬਸ ਪੇਸ਼ੈਂਟ ਨੂੰ ਫੀਲਿੰਗ ਰਹਿ ਜਾਂਦੀ ਹੈ ਅਤੇ ਸਭ ਕੁਛ Normal ਹੁੰਦਾ ਹੈ, ਬੱਚੇ ਮਾਂ ਬਿਲਕੁਲ ਹੰਡਰਡ ਪਰਸੈਂਟ Normal ਰਹਿੰਦੇ। ਅਤੇ ਇਸ 'ਚ ਜਿਹੜੇ ਅੱਜ ਕੱਲ੍ਹ ਲੇਡੀਜ਼ ਡਰਦੀਆਂ ਹੈਗੀ Normal ਡਿਲੀਵਰੀ ਦੇ ਪੇਨਸ ਆਉਣ ਤਾਂ ਬਹੁਤ ਲੋਕ ਆਪਟ ਕਰਦੇ ਆ ਕਿ ਅਸੀਂ ਸਿਜ਼ੇਰੀਅਨ ਕਰਦੇ, ਅਸੀਂ ਪੇਨ, ਉਹਨਾਂ ਲਈ ਬਹੁਤ ਜ਼ਿਆਦਾ ਬੂਨ ਹੈਗਾ।
ਸਰ, ਜੇ ਮੈਂ ਰੇਟਿੰਗ ਦੇਣਾ ਚਾਹਾਂ ਤਾਂ ਟੈਨ ਆਊਟ ਆਫ ਟੈਨ ਦਊਂਗਾ। ਡਾਕਟਰਸ ਵੱਲੋਂ ਵੀ, ਸਟਾਫ ਵੱਲੋਂ ਵੀ ਸਾਰੀ ਫੈਸਿਲਿਟੀਜ਼ ਬਹੁਤ ਵਧੀਆ ਪ੍ਰੋਵਾਈਡ ਟਾਈਮ 'ਤੇ ਪ੍ਰੋਵਾਈਡ ਕੀਤੀਆਂ ਗਈਆਂ।
ਪੇਨਲੈਸ ਡਿਲੀਵਰੀ ਬਹੁਤ ਅੱਛੀ ਹੈ ਐਪੀਡਿਊਰਲ ਅਤੇ ਸਪੈਸ਼ਲੀ ਮੈਮ ਦੇ ਜੋ ਉਹਨਾਂ ਨੇ ਸਾਨੂੰ ਡੀਲ ਕੀਤਾ, ਸਟਾਫ ਨੇ ਡੀਲ ਕੀਤਾ, ਉਹ ਦੀ ਬੈਸਟ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅਸੀਂ ਅੱਜ ਕਿਸੇ ਰੈਸਟੋਰੈਂਟ 'ਚ ਨਹੀਂ ਬੈਠੇ, ਅਸੀਂ ਹਸਪੀਟਲ 'ਚ ਹੀ ਬੈਠੇ ਹਾਂ ਜੀ। ਇੱਕ ਇੱਥੇ ਚੱਲ ਰਹੀ ਆ ਸੁਪਰ ਸਨੇਹ ਸਕੀਮ, ਡਿਲੀਵਰੀ ਦੀ ਸੁਪਰ ਸਨੇਹ, ਜਿਹਨੂੰ ਕਿ ਪੇਨਲੈਸ ਡਿਲੀਵਰੀ ਵੀ ਕਿਹਾ ਆਖਿਆ ਜਾਂਦਾ। ਸਾਡੇ ਕੋਲ ਔਰਤਾਂ ਦੇ ਰੋਗਾਂ ਦੇ ਮਾਹਰ ਡਾਕਟਰ ਨਿਧੀ ਠਾਕੁਰ ਜੀ ਨੇ, ਇਹਨਾਂ ਨੂੰ ਪੁੱਛਦੇ ਹਾਂ ਪੇਨਲੈਸ ਡਿਲੀਵਰੀ ਹੈ ਕੀ ਚੀਜ਼। ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਨਿਧੀ ਠਾਕੁਰ, ਐਸ ਪੀ ਐਸ ਹਸਪੀਟਲ 'ਚ ਗਾਇਨੋਕੋਲੋਜਿਸਟ। ਅੱਜ ਅਸੀਂ ਪੇਨਲੈਸ ਡਿਲੀਵਰੀ ਦੇ ਬਾਰੇ ਗੱਲ ਕਰ ਰਹੇ ਹਾਂ। ਇਹ ਜਿਸ ਤਰ੍ਹਾਂ Normal ਡਿਲੀਵਰੀ ਹੁੰਦਾ, ਨੈਚੁਰਲ ਬਰਥ ਹੁੰਦਾ, ਉਹੀ ਚੀਜ਼ ਹੈਗੀ, ਬਸ ਥੋੜ੍ਹਾ ਪੇਸ਼ੈਂਟ ਨੂੰ ਪੇਨ ਰਿਲੀਫ ਕਰਦੇ ਆ ਕਰ ਦਿੱਤਾ ਜਾਂਦਾ। ਇੱਕ ਇੰਜੈਕਸ਼ਨ ਲੱਗਦਾ, ਇੱਕ ਡਰਿਪ ਵਿੱਚ ਐਨਸਥੈਟਿਕਸ ਲਾਉਂਦੇ ਆ, ਜਿਸ 'ਚ ਜਿਹੜੀ ਪੇਨ ਹੈਗੀ ਡਿਲੀਵਰੀ ਦੀ ਅੱਸੀ ਪ ਅੱਸੀ ਤੋਂ ਨੱਬੇ ਪ੍ਰਤੀਸ਼ਤ ਘੱਟ ਜਾਂਦੀ ਹੈ। ਬਸ ਪੇਸ਼ੈਂਟ ਨੂੰ ਫੀਲਿੰਗ ਰਹਿ ਜਾਂਦੀ ਹੈ ਅਤੇ ਸਭ ਕੁਛ Normal ਹੁੰਦਾ ਹੈ, ਬੱਚੇ ਮਾਂ ਬਿਲਕੁਲ ਹੰਡਰਡ ਪਰਸੈਂਟ Normal ਰਹਿੰਦੇ। ਅਤੇ ਇਸ 'ਚ ਜਿਹੜੇ ਅੱਜ ਕੱਲ੍ਹ ਲੇਡੀਜ਼ ਡਰਦੀਆਂ ਹੈਗੀ Normal ਡਿਲੀਵਰੀ ਦੇ ਪੇਨਸ ਆਉਣ ਤਾਂ ਬਹੁਤ ਲੋਕ ਆਪਟ ਕਰਦੇ ਆ ਕਿ ਅਸੀਂ ਸਿਜ਼ੇਰੀਅਨ ਕਰਦੇ, ਅਸੀਂ ਪੇਨ, ਉਹਨਾਂ ਲਈ ਬਹੁਤ ਜ਼ਿਆਦਾ ਬੂਨ ਹੈਗਾ। ਅਤੇ ਨੈਚੁਰਲ ਬਰਥ ਨੂੰ ਹੀ ਅਸੀਂ ਪ੍ਰਮੋਟ ਕਰਦੇ ਹਾਂ ਆਪਣੇ ਹਸਪੀਟਲ 'ਚ। ਅਤੇ ਇਸ ਦੇ ਨਾਲ ਨਾਲ ਅਸੀਂ ਇੱਕ ਲਗਜ਼ਰੀ ਪੈਕੇਜ ਵੀ ਸ਼ੁਰੂ ਕੀਤਾ ਹੋਇਆ ਆਪਣੇ ਹਸਪੀਟਲ 'ਤੇ, ਤਾਂ ਕਿ ਪੇਸ਼ੈਂਟ ਆਏ ਡਿਲੀ ਕਿਉਂਕਿ ਪ੍ਰੈਗਨੈਂਸੀ ਪੇਸ਼ੈਂਟ ਨਹੀਂ ਅਸੀਂ ਮੰਨਦੇ, ਇਹ ਨੈਚੁਰਲ ਫੇਜ਼ ਹੀ ਹੈ ਇੱਕ ਪ੍ਰੈਗਨੈਂਸ, ਹਰ ਕਿਸੇ ਨੇ ਆਉਣਾ ਹੀ ਆਉਣਾ ਇਸ ਫੇਜ਼ 'ਚ, ਤਾਂ ਇੱਕ ਸੈਲੀਬ੍ਰੇਸ਼ਨ ਦੀ ਤਰ੍ਹਾਂ ਹੋਵੇ ਅਤੇ ਹਸਪੀਟਲ 'ਚ ਵੀ ਆਉਂਦਾ ਉਹਨਾਂ ਨੂੰ ਇਹ ਫੀਲਿੰਗ ਨਾ ਆਏ ਕਿ ਹਸਪੀਟਲ ਹੈਗਾ। ਅਤੇ ਇੱਥੇ ਲਗਜ਼ਰੀ ਪੈਕੇਜ ਸੁਪਰ ਸਨੇਹ ਦੇ ਨਾਮ ਦਾ ਹੈਗਾ, ਜਿੱਥੇ ਤੁਹਾਨੂੰ ਸਵੀਟ ਰੂਮ ਮਿਲਦਾ ਹੈ, ਡੈਕੋਰੇਸ਼ਨ ਮਿਲਦੀ ਹੈ, ਕੇਕ ਕਟਿੰਗ ਅਤੇ ਕਾਰ ਡੈਕੋਰੇਸ਼ਨ, ਇਹ ਸਾਰੀ ਫੈਸਿਲਿਟੀਜ਼ ਮਿਲਦੀ ਹੈ, ਤਾਂ ਕਿ ਘਰ 'ਤੇ ਤੁਸੀਂ ਮੈਮਰੀਜ਼ ਲੌਂਗ ਟਰਮ ਲਈ ਲੈ ਕੇ ਜਾਓ। ਅਤੇ ਵਰਲਡ ਕਲਾਸ ਫੈਸਿਲਿਟੀ ਹੈਗੀ, painless delivery internationally metro cities ਤੋਂ ਹੋ ਹੀ ਰਹੀ ਹੈ, ਹੁਣ ਲੁਧਿਆਣੇ 'ਚ ਵੀ ਬਹੁਤ ਵੱਧ ਤੋਂ ਵੱਧ ਲੋਕ ਇਹ ਅਵੇਲ ਕਰ ਰਹੇ ਹੈ।
ਤੇ ਅਸੀਂ ਅ, ਦਿਖਾਵਾਂਗੇ ਡਾਕਟਰ ਸਾਹਿਬ, ਆ ਜਾਓ, ਪੇਸ਼ੈਂਟ ਨਾਲ ਵੀ ਆਪਾਂ ਗੱਲਬਾਤ ਕਰੀਏ। ਤੇ ਇਹ ਤੁਸੀਂ ਦੇਖ ਲਓ, ਇਹ ਨਾਲ ਪੇਸ਼ੈਂਟ ਦੇ ਨਾਲ ਰੂਮ ਆ ਜਿਹੜਾ ਦਿੱਤਾ ਜਾਂਦਾ ਪੇਸ਼ੈਂਟ ਨਾਲ, ਉਹ ਰੂਮ ਉਹਨਾਂ ਦੇ ਗੈਸਟ ਬੈਠਣ ਦੇ ਲਈ ਇਹ ਦਿੱਤਾ ਜਾਂਦਾ। ਤੇ ਤੇ ਸਾਡਾ ਸਟਾਫ ਆ, ਤੁਹਾਨੂੰ ਪਤਾ ਜੀ, ਬਹੁਤ ਵਧੀਆ ਢੰਗ ਨਾਲ ਕਰ ਰਹੇ ਨੇ ਸਾਰਾ। ਆਹ ਸਾਡੇ ਕੋਲ ਸਿਸਟਰ ਚਰਨ ਵੀ ਆਏ ਹੋਏ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਜਿਹੜੇ ਕਿ ਇਸ ਦੇ ਇੰਚਾਰਜ ਨੇ ਇਹ ਫਲੋਰ ਦੇ। ਹਾਂਜੀ ਡਾਕਟਰ, ਸਤਿ ਸ਼੍ਰੀ ਅਕਾਲ ਸਿਸਟਰ।
ਸਤਿ ਸ਼੍ਰੀ ਅਕਾਲ ਸਰ।
ਸਿਸਟਰ, ਕੀ ਕੀ ਇਹਨਾਂ ਨੂੰ ਸੁਵਿਧਾਵਾਂ ਦਿੰਦੇ ਹੋ ਤੁਸੀਂ, ਕਿਵੇਂ, ਕਿਸ ਤਰ੍ਹਾਂ?
ਸਰ, ਸੁਵਿਧਾਵਾਂ ਇਹ ਕਿ ਸੂਟ ਰੂਮ ਹੈ ਪ੍ਰੋਪਰ, ਜਿੱਥੇ ਕਿ ਪੇਸ਼ੈਂਟ ਔਰ ਪੇਸ਼ੈਂਟ ਦੇ ਅਟੈਂਡੈਂਟ ਲਈ ਪੂਰੀ ਸੁਵਿਧਾ ਹੁੰਦੀ ਹੈ। ਉਹਨਾਂ ਦਾ ਪੂਰਾ ਧਿਆਨ ਰੱਖਿਆ ਜਾਂਦਾ। ਅਸੀਂ ਆਪਣੇ ਪੇਸ਼ੈਂਟ ਦਾ ਤਾਂ ਧਿਆਨ ਨਾਲ ਰੱਖਦੇ ਹੀ ਰੱਖਦੇ ਹਾਂ, ਨਾਲ ਉਹਨਾਂ ਦੇ ਅਟੈਂਡੈਂਟ ਦੀ ਵੀ ਅਸੀਂ ਪੂਰੀ ਦੇਖਭਾਲ ਕਰਦੇ ਹਾਂ ਕਿ ਉਹਨਾਂ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਾ ਆਏ।
ਤੇ ਸਜਾਇਆ ਬੜਾ ਵਧੀਆ ਹੋਇਆ ਇਹ, ਹਰ ਵਾਰੀ ਇਸ ਤਰ੍ਹਾਂ ਹੀ ਹਰ ਇੱਕ ਪੇਸ਼ੈਂਟ ਨੂੰ ਸਜਾਉਂਦੇ ਜੀ?
ਸਰ, ਹਰ ਵਾਰੀ ਇੱਦਾਂ ਹੀ ਹੁੰਦਾ ਆ। ਕੋਈ ਵੀ ਪੇਸ਼ੈਂਟ ਆਉਂਦਾ ਸੂਟ ਰੂਮ 'ਚ ਤਾਂ ਪੂਰੀ ਪ੍ਰੋਪਰ ਡੈਕੋਰੇਸ਼ਨ ਹੋਏਗੀ ਉਹਨਾਂ ਦੀ, ਕੇਕ ਕਟਿੰਗ ਹੋਏਗੀ, ਮੋਰਓਵਰ ਉਹਨਾਂ ਦਾ ਡਿਨਰ ਅੱਛਾ ਔਰਗੇਨਾਈਜ਼ ਕੀਤ ਕਰਦੇ ਹਾਂ ਅਸੀਂ ਇੱਕ ਪਾਰਟੀ ਦੇ ਤੌਰ 'ਤੇ, ਤਾਂ ਕਿ ਉਹਨਾਂ ਦੀ ਇੱਕ ਅੱਛੀ ਮੈਮਰੀ ਰਹੇ।
ਹਾਂਜੀ, ਅਸੀਂ ਪੇਸ਼ੈਂਟ ਦੇ ਹਸਬੈਂਡ ਨੇ, ਇਹਨਾਂ ਵੀ ਗੱਲ ਕਰਾਂਗੇ ਤੇ ਫਿਰ ਪੇਸ਼ੈਂਟ ਨਾਲ ਬਾਤ ਕੀਤੀ ਜਾਊਗੀ। ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ।
ਅੱਛਾ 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 ਤੇ ਕਿਵੇਂ ਤੁਹਾਨੂੰ ਕਿਵੇਂ ਦਾ ਲੱਗਿਆ ਐਕਸਪੀਰੀਅੰਸ, ਕਿਸ ਤਰ੍ਹਾਂ ਦਾ ਰਿਹਾ, ਕਿਸ ਤਰ੍ਹਾਂ ਅ, ਤੁਹਾਨੂੰ ਟਰੀਟਮੈਂਟ ਕਿਵੇਂ ਦਾ ਜਾਂ ਕਿਵੇਂ ਕਿਵੇਂ ਦੱਸੋ?
ਅਸੀਂ ਲੁਧਿਆਣੇ ਤੋਂ ਹੀ ਹਾਂ। ਅਸੀਂ ਸਰ, ਜੇ ਮੈਂ ਰੇਟਿੰਗ ਦੇਣਾ ਚਾਹਾਂ ਤਾਂ ਟੈਨ ਆਊਟ ਆਫ ਟੈਨ ਦਊਂਗਾ। ਡਾਕਟਰਸ ਵੱਲੋਂ ਵੀ, ਸਟਾਫ ਵੱਲੋਂ ਵੀ ਸਾਰੀ ਫੈਸਿਲਿਟੀਜ਼ ਬਹੁਤ ਵਧੀਆ ਪ੍ਰੋਵਾਈਡ ਟਾਈਮ 'ਤੇ ਪ੍ਰੋਵਾਈਡ ਕੀਤੀਆਂ ਗਈਆਂ। ਮੈਂ ਬਹੁਤ ਸੈਟਿਸਫਾਈਡ ਹਾਂ ਅਤੇ ਫਾਈਨਲੀ ਸਾਡੇ ਘਰ ਬੇਬੀ ਆਇਆ, ਬੇਬੀ ਗਰਲ ਆ, ਅਤੇ ਅਸੀਂ ਬਹੁਤ ਸੈਟਿਸਫਾਈਡ ਹਾਂ ਸਾਰੀ ਫੈਸਿਲਿਟੀਜ਼ ਤੋਂ।
ਅਸੀਂ ਪੇਸ਼ੈਂਟ ਨਾਲ ਵੀ ਗੱਲ ਕਰਾਂਗੇ ਵੀ ਜਿਹੜਾ ਡਾਕਟਰ ਸਾਹਿਬ ਕਹਿੰਦੇ ਨੇ ਵੀ ਪੇਨਲੈਸ ਡਿਲੀਵਰੀ ਵਾਕਿਆ ਹੀ ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪੇਨਲੈਸ ਡਿਲੀਵਰੀ ਬਹੁਤ ਅੱਛੀ ਹੈ ਐਪੀਡਿਊਰਲ ਅਤੇ ਸਪੈਸ਼ਲੀ ਮੈਮ ਦੇ ਜੋ ਉਹਨਾਂ ਨੇ ਸਾਨੂੰ ਡੀਲ ਕੀਤਾ, ਸਟਾਫ ਨੇ ਡੀਲ ਕੀਤਾ, ਉਹ the best. So thank you so much for this gift.
Thank you, thank you. ਬਹੁਤ ਪੇਸ਼ੈਂਟ ਤੁਸੀਂ ਦੇਖ ਸਕਦੇ ਹੋ ਬੜਾ ਖੁਸ਼ ਆ, ਤੇ ਕਿਉਂਕਿ ਸਾਡੇ ਡਾਕਟਰਾਂ ਦਾ, ਸਟਾਫ ਦਾ ਬੜਾ ਵਧੀਆ ਹਰ ਇੱਕ ਹੀ ਹੁੰਦਾ ਵੀ ਕੋਈ ਨਾ ਲਾਂਭਾ ਆ ਜਾਵੇ ਪੇਸ਼ੈਂਟ ਲਈ, ਪਰ ਜਦੋਂ ਪੇਸ਼ੈਂਟ ਦੇ ਚਿਹਰੇ ਦੀ ਮੁਸਕਰਾਹਟ ਹੁੰਦੀ ਹੈ, ਖੁਸ਼ ਹੋ ਕੇ ਦੱਸਦਾ, ਤਾਰੀਫ ਕਰਦਾ, ਤੇ ਉਹ ਵਾਕਈ ਫਿਰ ਪਤਾ ਲੱਗਦਾ ਜੀ।